ਵਾਹਿਗੁਰੂ ਦਾ ਇੱਕ ਉਚਾਰਨ ਸਾਨੂੰ ਜਮਾਂ ਦੀ ਮਾਰ ਤੋਂ ਬਚਾ ਸਕਦਾ। ਇੰਨੀ ਤਾਕਤ ਹੈ ਪਰਮਾਤਮਾ ਦੇ ਸਿਮਰਨ ਦੇ ਵਿੱਚ। ਇੱਕ ਸਾਨੂੰ ਭਰੋਸਾ ਆ ਜਾਵੇ ਕਿ ਅਸੀਂ ਆਪਣੇ ਪਿਤਾ ਦਾ ਸਿਮਰਨ ਕਰ ਰਹੇ ਹਾਂ ਤੇ ਇਹਦੇ ਵਿੱਚ ਬਲ ਹੈ, ਪਰ ਸਾਨੂੰ ਭਰੋਸਾ ਨਹੀਂ ਆਉਂਦਾ। ਭਰੋਸਾ ਕਿਉਂ ਨਹੀਂ ਆਉਂਦਾ? ਕਿਉਂਕਿ ਅਸੀਂ ਗੁਰਬਾਣੀ ਨੂੰ ਵਿਚਾਰ ਕੇ ਨਹੀਂ ਪੜ੍ਹਿਆ, ਅਸੀਂ ਵਿਚਾਰਾਂ ਦੇ ਵਿੱਚ ਪੜ੍ਹਿਆ, ਗਿਣਤੀਆਂ ਮਿਣਤੀਆਂ ਸਮੇਂ ਦੇ ਵਿੱਚ ਪੜ੍ਹਿਆ। ਰਸਨਾ ਤੇ ਬੋਲਿਆ ਇੱਕ ਵਾਰ ਸਿਮਰਨ ਸਾਨੂੰ ਕਾਲ ਦੇ ਇਲਾਕੇ ਵਿੱਚੋਂ ਦੂਰ ਕਰ ਦਿੰਦਾ, ਸਾਨੂੰ ਆਨੰਦ ਦੇ ਵਿੱਚ ਲੈ ਜਾਂਦਾ, ਸਾਨੂੰ ਪਿਤਾ ਦੀ ਹਜ਼ੂਰੀ ਦੇ ਵਿੱਚ ਸ਼ਾਮਲ ਕਰ ਦਿੰਦਾ। ਮਨ ਦਾ ਗੈਰ ਹਾਜ਼ਰ ਹੋਣਾ ਹੀ ਕਾਲ ਦੇ ਇਲਾਕੇ ਵਿੱਚ ਰਹਿਣਾ ਹੈ। ਫਿਰ ਕਾਲ ਦੇ ਇਲਾਕੇ ਵਿੱਚ ਰਹਿ ਕੇ ਇੱਥੋਂ ਦੀ ਮਿੱਠੀ ਜ਼ਹਿਰ ਨੂੰ ਪੀਣਾ, ਝੂਠੇ ਸੰਸਾਰ ਨੂੰ ਵੇਖਣਾ, ਜੋ ਕਿ ਵੇਖਣ ਦੇ ਵਿੱਚ ਫਿਰ ਸੱਚਾ ਲੱਗਦਾ। ਜਿਵੇਂ ਕਿਸੇ ਜੀਵ ਨੂੰ ਨਸ਼ਾ ਕਰਨ ਤੋਂ ਬਾਅਦ ਸਾਰਾ ਕੁਝ ਸੱਚਾਈ ਤੋਂ ਉਲਟਾ ਦਿਖਾਈ ਸੁਣਾਈ ਦੇਣਾ ਸ਼ੁਰੂ ਕਰ ਦਿੰਦਾ, ਉਹ ਬੋਲਦਾ ਵੀ ਉਲਟਾ ਆ। ਜਦੋਂ ਹੋਸ਼ ਦੇ ਵਿੱਚ ਆਉਂਦਾ ਫਿਰ ਪਤਾ ਲੱਗਦਾ ਕਿ ਮੈਂ ਆਹ ਗਲਤੀਆਂ ਕਰ ਦਿੱਤੀਆਂ। ਨਸ਼ੇ ਦੇ ਵਿੱਚ ਕਿਸੇ ਨੂੰ ਬੁਰਾ ਭਲਾ ਬੋਲ ਦੇਣਾ, ਕਿਸੇ ਦੀ ਕੁੱਟਮਾਰ ਕਰ ਦੇਣੀ, ਕੋਈ ਐਕਸੀਡੈਂਟ ਕਰ ਦੇਣਾ, ਇਹ ਸਭ ਸੰਸਾਰਿਕ ਨਸ਼ੇ ਦੇ ਕਰਕੇ ਹੁੰਦਾ ਹੈ। ਇਸੇ ਤਰ੍ਹਾਂ ਮਾਇਆ ਦਾ ਵੀ ਇੱਕ ਨਸ਼ਾ ਹੈ ਜੋ ਕਿ ਹਰ ਇੱਕ ਜੀਵ ਦੇ ਉੱਤੇ ਚੜ੍ਹਿਆ ਹੋਇਆ। ਇਹ ਨਸ਼ਾ ਜੋ ਮਾਇਆ ਦਾ ਹੈ, ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨ ਦੇ ਨਾਲ ਇਹ ਨਸ਼ਾ ਉਤਰਦਾ ਹੈ ਤੇ ਨਾਮ ਦਾ ਜੋ ਇੱਕ ਖੁਮਾਰੀ ਵਾਲਾ ਨਸ਼ਾ ਚੜ੍ਹਦਾ ਹੈ, ਜੋ ਕਿ ਮਨ ਨੂੰ ਮਾਇਆ ਦੇ ਇਲਾਕੇ ਵਿੱਚੋਂ ਕੱਢ ਕੇ ਦਸਮ ਦੁਆਰ 'ਤੇ ਲੈ ਜਾਂਦਾ। ਬਹੁਤੇ ਜੀਵ ਕਹਿੰਦੇ ਕਿ ਇਹ ਦਸਮ ਦੁਆਰ 'ਤੇ ਮਨ ਕਿਵੇਂ ਜਾਵੇ ਤੇ ਦਰ ਉਹ ਕਿਵੇਂ ਖੁੱਲ੍ਹਦਾ ਹੈ। ਵਾਹਿਗੁਰੂ ਜੀ ਸੌਖੇ ਸੌਖੇ ਸ਼ਬਦਾਂ ਦੇ ਵਿੱਚ ਸਮਝੀਏ ਕਿ ਜਦੋਂ ਆਪਾਂ ਧਿਆਨ ਦੇ ਵਿੱਚ ਹੁੰਨੇ ਆ ਤਾਂ ਮਨ ਇਕਾਗਰ ਹੁੰਦਾ ਆ। ਜ਼ਿਆਦਾ ਵਿਚਾਰ ਨਾ ਹੋਣ ਕਰਕੇ ਮਨ ਥਿਰ ਹੋ ਜਾਂਦਾ। ਉਸ ਨੂੰ ਧਿਆਨ ਦੇ ਵਿੱਚ ਬਹੁਤ ਬਰੀਕੀ ਦੇ ਵਿੱਚ ਸੂਖਮ ਚੀਜ਼ਾਂ ਦਿਖਾਈ ਤੇ ਸੁਣਾਈ ਦੇਣੀਆਂ ਸ਼ੁਰੂ ਕਰ ਦਿੰਦੇ। ਅੱਖਾਂ ਬੰਦ ਕੀਤੀਆਂ, ਸਿਮਰਨ ਕਰੀ ਗਏ ਕਰੀ ਗਏ, ਸੁਰਤੀ ਮਾਇਆ ਦੇ ਨੌ ਜੋ ਦਰ ਆ ਉੱਥੋਂ ਨਿਕਲ ਜਾਂਦੀ ਆ ਤੇ ਦਸਵੇਂ ਦੁਆਰ 'ਤੇ ਚਲੇ ਜਾਂਦੀ ਆ। ਕਦੀ ਇਹ ਆਪ ਪ੍ਰੈਕਟੀਕਲ ਕਰਕੇ ਵੇਖਣਾ, ਇਹ ਨਹੀਂ ਕਿ ਗੱਲ ਨੂੰ ਸੁਣ ਲਿਆ। ਤੁਸੀਂ ਵੇਖਣਾ ਕਿ ਜਦੋਂ ਆਪਾਂ ਧਿਆਨ ਦੇ ਵਿੱਚ ਵਿਚਰਦੇ ਹਾਂ ਤਾਂ ਸਾਡਾ ਜੋ ਧਿਆਨ ਹੁੰਦਾ ਹੈ ਉਹ ਨੇਤਰਾਂ, ਲਿਪਸ, ਮੱਥੇ ਦੇ ਲਾਗੇ ਲਾਗੇ ਹੁੰਦਾ। ਜੋ ਸਵਾਸ ਅੰਦਰ ਜਾਂਦਾ ਹੈ ਉਹਦਾ ਵੀ ਮਹਿਸੂਸ ਹੁੰਦਾ ਕਿ ਸਵਾਸ ਅੰਦਰ ਗਿਆ, ਕਿਉਂਕਿ ਜਿਸ ਜੀਵ ਦੇ ਸਵਾਸ ਜਿੰਨੇ ਜ਼ਿਆਦਾ ਠਹਿਰਾਓ ਦੇ ਵਿੱਚ ਮੱਧਮ ਗਤੀ ਦੇ ਵਿੱਚ ਚੱਲਣਗੇ, ਗਹਿਰਾਈ ਦੇ ਵਿੱਚ ਚੱਲਣਗੇ, ਉਹ ਜੀਵ ਉਨਾ ਹੀ ਜ਼ਿਆਦਾ ਧਿਆਨ ਦੇ ਵਿੱਚ ਹੋਵੇਗਾ, ਸਹਿਜਧਾਰੀ ਹੋਵੇਗਾ। ਸੋ ਇਹ ਮਨ ਨੂੰ ਉਸ ਦਰ 'ਤੇ ਲਿਜਾਣਾ ਵਾਹਿਗੁਰੂ ਗੁਰੂ ਮੰਤਰ ਦੀ ਮਿਹਨਤ ਦੇ ਨਾਲ ਹੈ। ਸਾਡੇ ਵਿਚਾਰ ਬਹੁਤ ਜ਼ਿਆਦਾ ਵੱਧ ਗਏ।
ਜਿਹਦੇ ਕਰਕੇ ਸਾਨੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ, ਦਿਨ ਦੇ ਸਮੇਂ ਵੀ ਚੈਨ ਨਹੀਂ ਆਉਂਦੀ, ਸਾਰੀ ਬਾਡੀ ਸਟ੍ਰੈਸ ਦੇ ਵਿੱਚ ਰਹਿੰਦੀ ਆ, ਮਨ ਨੂੰ ਤਰ੍ਹਾਂ ਤਰ੍ਹਾਂ ਦੀ ਐਂਜ਼ਾਈਟੀ ਹੋ ਜਾਂਦੀ ਆ, ਵਹਿਮ, ਭਰਮ, ਡਰ, ਇਹਨਾਂ ਸਾਰੀਆਂ ਹੀ ਚੀਜ਼ਾਂ ਤੋਂ ਵਾਹਿਗੁਰੂ ਗੁਰੂ ਮੰਤਰ ਸਾਨੂੰ ਮੁਕਤ ਕਰਾਉਂਦਾ। ਬਾਣੀ ਪੜ੍ਹਨੀ, ਮੰਨਣੀ, ਅਭਿਆਸ ਕਰਨਾ, ਧਿਆਨ ਦੇ ਵਿੱਚ ਬੈਠਣਾ, ਨਾਮ ਨੂੰ ਸੁਣਨਾ, ਇਹ ਸਾਰੀਆਂ ਹੀ ਚੀਜ਼ਾਂ ਮਨ ਵਾਸਤੇ ਬਹੁਤ ਹੀ ਲਾਹੇਵੰਦ ਹੈ। ਤੇ ਮਨ ਆਪਣੇ ਆਪ ਹੀ ਉਸ ਦਰ ਤੇ ਜਾ ਕੇ ਬਹਿ ਜਾਂਦਾ। ਜਿੰਨਾ ਸਮਾਂ ਉਸ ਦਰ ਤੇ ਜਾ ਕੇ ਬੈਠੇਗਾ, ਨਾਮ ਨੂੰ ਸੁਣੇਗਾ, ਇਹ ਉਸ ਦੀ ਭਗਤੀ ਹੈ। ਇਸੇ ਭਗਤੀ ਤੋਂ ਵਾਹਿਗੁਰੂ ਮਾਲਕ ਪਿਤਾ ਉਹ ਖੁਸ਼ ਹੋ ਕੇ ਉਸ ਦਰ ਨੂੰ ਖੋਲ੍ਹਦੇ ਨੇ। ਇੱਥੇ ਸਾਡੇ ਤਨ ਮਨ ਧਨ ਦਾ ਸਮਰਪਿਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿੰਨੀ ਜਲਦੀ ਇਹ ਸਰੈਂਡਰ ਕਰ ਦੇਗਾ, ਉਨੀ ਹੀ ਜਲਦੀ ਮਾਲਕ ਕਿਰਪਾ ਕਰਦੇ ਨੇ। ਹੁਣ ਆਪਣਾ ਕੰਮ ਇੰਨਾ ਹੀ ਆ ਕਿ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰੀਏ, ਮਨ ਨੂੰ ਸਹਿਜ ਵਿੱਚ ਲੈ ਕੇ ਜਾਈਏ, ਧਿਆਨ ਦੇ ਵਿੱਚ ਵਿਚਰੀਏ ਤੇ ਉਸ ਨਾਮ ਨੂੰ ਸੁਣਦੇ ਸੁਣਦੇ ਆਪਣੀ ਜ਼ਿੰਦਗੀ ਨੂੰ ਕੱਟ ਦਈਏ।